ਬਟਾਲਾ ਸ਼ਹਿਰ 'ਚ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜੇ ਇਹ ਵੀਡੀਓ ਸੁਣੋਗੇ ਤਾਂ ਦੇਖੋਗੇ ਤੁਹਾਡੀ ਅੱਖਾਂ 'ਚੋਂ ਹੰਝੂ ਆ ਜਾਣਗੇ ਤੇ ਤੁਹਾਡੇ ਲੂਈ ਕੰਡੇ ਖੜੇ ਹੋ ਜਾਣਗੇ। ਬਟਾਲਾ ਤੋਂ ਚੰਡੀਗੜ੍ਹ ਵਾਇਆ ਹੁਸ਼ਿਆਰਪੁਰ ਜਾ ਰਹੀ ਪ੍ਰਾਈਵੇਟ ਬੱਸ ਹਾਦਸਾ ਗ੍ਰਸਤ ਬਟਾਲਾ ਨੇੜੇ ਸ਼ਾਹਬਾਦ ਪਿੰਡ ਦੇ ਵਿੱਚ ਹੋ ਗਿਆ। ਇਹ ਬੱਸ ਤੇਜ਼ ਰਫ਼ਤਾਰ ਹੋਣ ਕਰਕੇ ਸਿੱਧਾ ਹੀ ਜਿਹੜੇ ਪਿੰਡ ਦੇ ਬਾਹਰ ਬੱਸ ਅੱਡਾ ਬਣਿਆ ਸੀ, ਉਸ ਦੇ ਵਿੱਚ ਜਾ ਟਕਰਾਈ, ਜਿਸ ਦੌਰਾਨ ਕਈ ਲੋਕਾਂ ਦੇ ਐਕਸੀਡੈਂਟ ਕਾਰਨ ਮਰਨ ਦੀ ਖਬਰ ਸਾਹਮਣੇ ਆਈ ਹੈ। ਕਈ ਲੋਕਾਂ ਦੇ ਐਕਸੀਡੈਂਟ ਕਾਰਨ ਮਰਨ ਦੀ ਖਬਰ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਵੀਹ ਤੋਂ ਵੱਧ ਲੋਕ ਜ਼ਖਮੀ ਨੇ, ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਇਲਾਜ ਲਈ ਲਿਆਂਦਾ ਗਿਆ। ਬਟਾਲਾ ਤੋਂ ਚੰਡੀਗੜ੍ਹ ਵਾਇਆ ਹੁਸ਼ਿਆਰਪੁਰ ਜਾ ਰਹੀ ਪ੍ਰਾਈਵੇਟ ਬੱਸ ਹਾਦਸਾ ਗ੍ਰਸਤ ਬਟਾਲਾ ਨੇੜੇ ਸ਼ਾਹਪੁਰ ਪਿੰਡ ਦੇ ਵਿੱਚ ਹੋ ਗਿਆ। ਬੱਸ ਇੰਨੀ ਹੀ ਜ਼ਿਆਦਾ ਤੇਜ਼ ਰਫ਼ਤਾਰ ਹੋਣ ਕਰਕੇ ਕਿ ਜਿਹੜੇ ਬੱਸ ਦੇ ਪਿੰਡ ਦੇ ਬਾਹਰ ਬੱਸ ਅੱਡਾ ਬਣਿਆ ਸੀ, ਉਸ ਦੇ ਵਿੱਚ ਜਾ ਟਕਰਾਈ। ਬਹੁਤ ਹੀ ਜ਼ਿਆਦਾ ਲੋਕ ਜ਼ਖਮੀ ਹੋ ਗਏ। ਦੇਖੋ ਲਾਈਵ ਤਸਵੀਰਾਂ News Punjab ਤੇ। ਬਟਾਲਾ ਤੋਂ ਚੰਡੀਗੜ੍ਹ ਵਾਇਆ ਹੁਸ਼ਿਆਰਪੁਰ ਜਾ ਰਹੀ ਪ੍ਰਾਈਵੇਟ ਬੱਸ ਹਾਦਸਾ ਗ੍ਰਸਤ ਬਟਾਲਾ ਨੇੜੇ ਸ਼ਾਹਬਾਦ ਪਿੰਡ ਦੇ ਵਿੱਚ ਹੋ ਗਿਆ। ਦੇਖੋ ਪੂਰੀ ਰਿਪੋਰਟ News Punjab ਤੇ।
ਪਰਿਵਾਰ ਹੈ ਨਾ, ਪਰਿਵਾਰ ਦਾ ਨਾਲ ਹੈ ਕੋਈ?
ਲੰਘ ਲੈਂਦੇ ਮਾੜਾ ਵੀਡੀਓ ਬਣਾਉਂਦੇ ਆ।
ਇੱਥੇ ਸਟਿਚ ਲੱਗੇ ਨੇ।
ਠੀਕ ਆ ਜੀ।
ਸਟਿਚ ਵਾਲੀ ਕਿੱਥੇ ਗੱਲ?
ਡਾਕਟਰ ਆ ਜਾ, ਆ ਜਾ। ਸਾਰਿਆਂ ਦੇ ਪਰਿਵਾਰ ਪਰਿਵਾਰ ਚੋਂ ਕੋਈ ਉਹਦੇ ਜੇਬ ਚੋਂ ਕੋਈ ਕੱਢਦਾ ਕੁੱਢਦਾ ਨੇਤਾ ਜੀ ਤੁਸੀਂ।
ਡਾਕਟਰ ਕਿਹੜਾ, ਮੈਨੂੰ ਪਹਿਚਾਣ ਨਹੀਂ ਹੈਗੇ ਡਾਕਟਰ। ਉਹਦੇ ਸਾਹਮਣੇ ਹੈ।
ਉਹ ਕਿਹਾ ਅਮਨ, ਅਮਨ ਨੂੰ ਕਿਹਾ ਵਾ ਵੀ ਮੈਂ ਦਿੰਦਾ।
ਉਹਨੇ ਆਪਣੀ ਗੱਡੀ ਲਾ ਲਈ।
ਕਾਸਾ ਕਾਸਾ ਪਿੱਛੇ ਥੋੜਾ।
ਘਟਨਾ ਹੋਈ ਜੀ ਅੱਜ, ਜਿਹੜੀ ਬੱਸ ਦਾ ਐਕਸੀਡੈਂਟ ਹੋਇਆ ਔਰ ਅ, ਬੜੇ ਮੈਂ ਕਹਿ ਸਕਦਾ ਵੀ ਪਰਮਾਤਮਾ ਇਹੋ ਜਿਹਾ ਸਮਾਂ ਨਾ ਲੈ ਕੇ ਆਵੇ ਕਿਸੇ ਤੇ ਵੀ। ਘੱਟੋ ਘੱਟ ਨਹੀਂ ਚਾਰ ਦੇ ਕਰੀਬ ਜਿਹੜੇ ਲੋਕ ਦੱਸੇ ਜਾ ਰਹੇ ਨੇ ਵੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਸੱਤ ਜਿਹੜੇ ਨੇ ਗੰਭੀਰ ਜ਼ਖਮੀ ਨੇ, ਜਿਹੜੇ ਸੀਰੀਅਸ ਨੇ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਔਰ ਬਾਕੀ ਜਿਹੜੇ ਨੇ ਉਹ ਇੱਥੇ ਹਸਪੀਟਲ ਦੇ ਵਿੱਚ ਦਾਖਲ ਨੇ ਸਾਰੇ। ਦੇਖੋ ਜੀ, ਪੰਜਾਬ ਸਰਕਾਰ ਇੱਥੇ ਪਹੁੰਚ ਗਈ ਜੀ। ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਮੈਨੂੰ ਆਪ ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਮੈਨੂੰ ਕਿਹਾ ਵੀ ਫੌਰਨ ਜਿਹੜਾ ਉੱਥੇ ਪਹੁੰਚੋ। ਔਰ ਮੈਂ ਅ, ਤੁਹਾਨੂੰ ਪਤਾ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਸੀ, ਆਪਾਂ ਪਿੰਡਾਂ ਦੇ ਵਿੱਚ ਸੀ। ਮੈਂ ਸਾਰੇ ਕੰਮ ਛੱਡ ਕੇ, ਮੈਨੂੰ ਜਦੋਂ ਵੀ ਪਤਾ ਲੱਗਾ, ਮੈਂ ਫੌਰਨ ਹੀ ਸਾਰੇ ਕੰਮ ਛੱਡ ਕੇ ਤੇ ਮੈਂ ਇੱਥੇ ਪਹੁੰਚਿਆ। ਅ, ਦੇਖੋ ਜੀ, ਬਾਹਰੋਂ ਜਿੰਨੀਆਂ ਵੀ ਟੀਮਾਂ ਦੀ ਲੋੜ ਆ, ਪ੍ਰੋਪਰਲੀ ਟੀਮਾਂ ਦੇ ਰਹੇ ਹਾਂ ਜੀ। ਜਿੱਥੇ ਵੀ ਜਿਸ ਕਿਸਮ ਦੀ ਵੀ, ਸਾਰੇ ਡਾਕਟਰਾਂ ਦੀ ਵੀ ਡਿਊਟੀ ਲੱਗੀ ਹੈ, ਸਾਡੇ ਸਿਵਲ ਸਰਜਨ ਸਾਹਿਬ ਵੀ ਆ ਗਏ ਨੇ ਸਾਰੇ, ਬਤੌਰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਅ, ਬਸ ਇਹੋ ਹੀ ਆ ਵੀ ਪਰਮਾਤਮਾ ਇਹਨਾਂ ਪਰਿਵਾਰਾਂ ਤੇ ਆਸ਼ੀਰਵਾਦ ਰੱਖੇ ਜਿਹੜੇ ਸੀਰੀਅਸ ਨੇ। ਮੈਂ ਉਹ ਅਰਦਾਸ ਬੇਨਤੀ ਕਰਦਾ ਵਾਂ, ਉਹਨਾਂ ਨੂੰ ਪਰਮਾਤਮਾ ਆਪਣਾ ਓਟ ਆਸਰਾ ਦੇ ਕੇ ਉਹਨਾਂ ਦੀ ਤੰਦਰੁਸਤੀ ਦੀਆਂ ਕਾਮਨਾਵਾਂ ਕਰ ਰਿਹਾ ਜੀ।
ਹਾਂਜੀ, ਸ਼ਾਹਬਾਦ। ਹਾਂਜੀ, ਡਾਕਟਰ ਮਨਿੰਦਰਜੀਤ ਸਿੰਘ, ਐਸਓਮਓ ਐਸਡੀਐਚ ਬਟਾਲਾ।
ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਝ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total total ਮੈਂ ਜਿਵੇਂ ਦੱਸਿਆ, ਵੀਹ ਕੈਜੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ, ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ, ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ। ਸਰ, ਉਹ ਜ਼ਿਆਦਾਤਰ ਜ਼ਿਆਦਾਤਰ ਨੂੰ ਹੈਡ ਇੰਜਰੀ ਸੀਗੀਆਂ, ਤਕਰੀਬਨ ਅੱਸੀ ਪਰਸੈਂਟ ਨੂੰ ਇਹ ਹੈਡ ਇੰਜਰੀ ਕੰਪੋਨੈਂਟ ਹੈ ਹੀ ਹੈ ਸਾਰਿਆਂ ਨੂੰ, ਮੂੰਹ ਤੇ, ਫੇਸ ਤੇ, ਹੈਡ ਤੇ। ਇਹਦੇ ਬਾਰੇ ਮੇਰੀ ਇਨਫੋਰਮੇਸ਼ਨ ਨਹੀਂ। ਦੋ ਬਾਡੀ ਸਿੱਧੀਆਂ ਡੈੱਡ ਹਾਊਸ 'ਚ ਗਈਆਂ ਨੇ, ਇੱਕ ਬਾਡੀ ਇੱਥੋਂ ਜਿਹੜੀ ਅ, ਅ, ਗਈ ਹੈ। ਟੋਟਲ ਤਿੰਨ ਦੀ ਅਜੇ ਤੱਕ ਇਨਫੋਰਮੇਸ਼ਨ ਹੈ। ਹਾਂਜੀ।
ਗੁਰਦੇਵ ਸਿੰਘ ਦਾ ਨਾਮ ਮੇਰਾ। ਇਹ ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ ਇਹ। ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ, ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ। ਬੱਸ ਬਟਾਲੇ ਤੋਂ ਆਈ ਹੈ। ਇਹ ਹਰਚੋਵਾਲ, ਹਰਚੋਵਾਲ ਜਾਂਦੀ। ਹਾਂਜੀ ਹਾਂਜੀ। ਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ। ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ, ਅੱਸੀ ਕੁ ਬੰਦੇ ਜਿਹੜੇ ਜ਼ਖਮੀ ਹੋਏ ਆ। ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਦੇ, ਬਾਕੀ ਕੋ ਪਤਾ ਨਹੀਂ ਹੈ। ਇਹ ਤੇ ਬੜੇ ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ, ਬੜਾ ਔਖਾ ਕੱਢ ਕੇ ਲਿਆਂਦਾ ਜਾ।
ਅਰਸ਼ਦੀਪ ਕੌਰ।
ਅੱਛਾ, ਕੀ ਕਰਦੇ ਪਏ ਤੁਸੀਂ? ਕਿੱਥੋਂ ਕਿੱਥੇ ਚੱਲੇ?
ਮੈਂ M S C I T ਕਰਦੀ ਪਈ ਹਾਂ ਵੀ ਤੇ ਅਸੀਂ ਹਰਚੋਵਾਲ ਜਾਣਾ ਸੀ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਕੁ ਜਾ ਕੇ ਕੀ ਹੋਇਆ?
ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ।
ਹਾਂ।
ਤੇ ਨੌ ਜਿੱਦਾਂ ਪਹਿਲਾਂ ਸਪੀਡ ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ।
ਕਿੰਨੀ ਕੁ ਤੇਜ਼ ਸੀ ਬੱਸ?
ਹੈ ਸੀ ਨੌਰ ਜਿਹੜੀ ਸਪੀਡ ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ।
ਇਹ ਬਟਾਲੇ ਕਿੱਥੇ ਜਾਣੀ ਸੀ?
ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ।
ਅੱਛਾ, ਤੇ ਇਹ ਹਾਦਸਾ ਹੋਇਆ ਕਿੱਦਾਂ?
ਪਤਾ ਨਹੀਂ ਲੱਗਾ ਕੁਛ ਵੀ, ਇਹ ਅਚਾਨਕ ਹੀ ਵੱਜ ਗਈ ਨੇ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ। ਤੇਜ਼ ਹੁੰਦੀ ਆ ਉੱਦਾਂ, ਲ- ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ, ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ, ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ।
ਸ਼ਾਇਦ ਪਤਾ ਨਹੀਂ ਕੁਛ ਨਹੀਂ ਆ। ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ ਤੇ ਬੈਠੇ। ਹਾਂਜੀ, ਨਹੀਂ, ਕੁਛ ਨਹੀਂ ਪਤਾ ਲੱਗਿਆ।
ਹੁਣ ਤੱਕ ਕੀ ਮਾਮਲਾ ਸਾਹਮਣੇ ਆਇਆ ਜੀ?
ਇਹ ਅੱਜ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਇੱਕ ਬੱਸ ਦਾ ਐਕਸੀਡੈਂਟ ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਤੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਸੋ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ ਛੇ ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ। Four have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar, and ਬਾਕੀ ਇੱਥੇ ਹੋਰ ਦਸ ਬਾਰਾਂ ਬੰਦੇ ਹੈ, ਤੋ they have sustained minor injuries, they are stable.
ਦੱਸ ਦੱਸਿਆ ਜਾ ਰਿਹਾ ਜੀ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿ ਰਹੀਆਂ ਬਹੁਤ ਤੇਜ਼ ਰਫ਼ਤਾਰ ਸੀ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਅ, ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾੜੀ ਅ, ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ। ਠੀਕ ਹੈ ਜੀ, thank you.